ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਹੜੇ ਲੋਕ ਸਵੇਰੇ ਉੱਠਦਿਆਂ ਸਾਰ ਹੀ ਇਹ ਇੱਕ ਨਾਮ ਰੋਜ਼ ਲੈ ਲੈਣਗੇ ਤਾਂ ਉਹਨਾਂ ਦੀ 21 ਦਿਨਾਂ ਦੇ ਵਿੱਚ ਕਿਸਮਤ ਬਦਲ ਜਾਵੇਗੀ। ਉਹਨਾਂ ਤੇ ਹੁੰਦੀ ਹੈ ਪਰਮਾਤਮਾ ਜੀ ਬਹੁਤ ਵੱਡੀ ਕਿਰਪਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਘਰ ਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਪ੍ਰਾਪਤ ਕਰਨ ਦਾ ਸਭ ਤੋਂ ਸੌਖਾ ਤਰੀਕਾ, ਜੋ ਕਿ ਅਸੀਂ ਆਪ ਜੀ ਦੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝਾ ਕਰਨ ਵਾਲੇ ਹਾਂ। ਸੋ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜੇ ਇਸ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਨੁਕਤਾ ਦੱਸਣ ਵਾਲੇ ਹਾਂ ਜੇ ਚੰਗਾ ਲੱਗੇਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲੈਣਾ ਜੀ, ਤੇ ਨਾਲ ਹੀ ਆਪਣੀ ਜ਼ਿੰਦਗੀ ਵਿੱਚ ਇੱਕ ਵਾਰ ਇਸ ਨੂੰ ਅਪਣਾ ਕੇ ਜ਼ਰੂਰ ਵੇਖ ਲੈਣਾ, ਭਾਵ ਕਿ ਇਹ ਕੰਮ ਕਰਕੇ ਵੇਖ ਲਿਓ। ਜੇ ਤੁਸੀਂ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਵਾਹਿਗੁਰੂ ਜੀ ਤੇ ਭਰੋਸਾ ਰੱਖ ਕੇ ਤੁਹਾਨੂੰ ਅਸੀਂ ਇਹ ਗੱਲ ਕਹਿ ਰਹੇ ਹਾਂ, 21 ਦਿਨਾਂ ਦੇ ਵਿੱਚ ਹੀ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਇਸ ਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ, ਭਾਵ ਕਿ ਇਸ ਦੇ ਫਾਇਦੇ ਤੁਹਾਨੂੰ ਆਪਣੇ ਘਰ ਵਿੱਚ ਹੀ ਦਿਸਣੇ ਸ਼ੁਰੂ ਹੋ ਜਾਣਗੇ। ਤਾਂ ਫਿਰ 21 ਦਿਨ ਲਗਾਤਾਰ ਇਹ ਕੰਮ ਕਰਨਾ ਸ਼ੁਰੂ ਕਰ ਦਿਓ, ਤੇ ਜੇ ਤੁਸੀਂ 21 ਦਿਨ ਲਗਾਤਾਰ ਇਹ ਕੰਮ ਕਰ ਲਿਆ ਤਾਂ ਫਿਰ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਕੰਮ ਕਰਨਾ ਤੁਹਾਡੀ ਆਦਤ ਤੇ ਸੁਭਾਅ ਬਣਦਿਆਂ ਦੇਰ ਨਹੀਂ ਲੱਗੇਗੀ। ਫਿਰ ਉਸ ਤੋਂ ਬਾਅਦ ਤੁਹਾਨੂੰ ਖੁਦ ਯਾਦ ਕਰਕੇ ਇਹ ਕੰਮ ਨਹੀਂ ਕਰਨਾ ਪਵੇਗਾ, ਤੁਹਾਡੀ ਆਦਤ ਤੁਹਾਡੀ ਯਾਦ ਬਣ ਚੁੱਕੀ ਹੋਵੇਗੀ। ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹਨ ਕਿ ਕੋਈ ਵੀ ਕੰਮ ਜੇਕਰ ਆਪਾਂ ਲਗਾਤਾਰ 21 ਦਿਨ ਤੱਕ ਕਰ ਲੈਂਦੇ ਹਾਂ ਜਾਂ 40 ਦਿਨ ਤੱਕ ਕਰ ਲੈਂਦੇ ਹਾਂ ਤਾਂ ਉਹ ਕੰਮ ਕਰਨਾ ਸਾਡੀ ਆਦਤ, ਸਾਡਾ ਸੁਭਾਅ ਆਪਣੇ ਆਪ ਹੀ ਫਿਰ ਬਣ ਜਾਂਦਾ ਹੈ। ਤੇ ਜੇ ਫਿਰ ਕੋਈ ਆਪਣੀ ਜ਼ਿੰਦਗੀ ਵਿੱਚ ਚੰਗੀ ਆਦਤ ਅਪਣਾਉਣੀ ਹੋਵੇ ਤਾਂ ਉਹ ਵੀ ਕੰਮ ਲਗਾਤਾਰ 21 ਦਿਨ ਹੀ ਕਰੋ। ਕੋਈ ਮਾੜੀ ਆਦਤ ਛੱਡਣੀ ਹੋਵੇ ਉਹ ਵੀ ਲਗਾਤਾਰ 21 ਦਿਨ ਹੀ ਧਿਆਨ ਰੱਖ ਕੇ ਜਾਂ ਛੱਡ ਕੇ ਕਰ ਸਕਦੇ ਹੋ। ਸੋ ਲਗਾਤਾਰ 21 ਦਿਨ ਜ਼ਰੂਰ ਕਰਿਓ। ਜੇ ਤਾਂ ਹੁਣ ਗੱਲ ਕਰਦੇ ਹਾਂ ਜੀ ਆਪਾਂ ਉਹ ਕੰਮ ਕਰਨਾ ਕੀ ਹੈ, ਤਾਂ ਵੇਖੋ ਸਾਧ ਸੰਗਤ ਜੀ, ਆਪਾਂ ਜਦੋਂ ਸਵੇਰੇ ਸਵੇਰੇ ਉੱਠਦੇ ਹਾਂ, ਕੁਝ ਲੋਕ ਉੱਠਦਿਆਂ ਸਾਰ ਹੀ ਕੁਝ ਨਾ ਕੁਝ ਖਾਣਾ ਪੀਣਾ ਸ਼ੁਰੂ ਕਰ ਦਿੰਦੇ ਹਨ। ਕੋਈ ਸਭ ਤੋਂ ਪਹਿਲਾਂ ਪਾਣੀ ਦਾ ਗਿਲਾਸ ਪੀਂਦਾ ਹੈ, ਕੋਈ ਸਵੇਰੇ ਉੱਠ ਕੇ ਚਾਹ ਪੀਂਦਾ ਹੈ, ਕੋਈ ਦੁੱਧ ਪੀਂਦਾ ਹੈ। ਭਾਵ ਕਿ ਹਰ ਇੱਕ ਬੰਦੇ ਦਾ ਆਪੋ ਆਪਣਾ ਤਰੀਕਾ ਹੈ ਆਪਣੇ ਦਿਨ ਦੀ ਸ਼ੁਰੂਆਤ ਕਰਨ ਦਾ। ਕੁਝ ਲੋਕ ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਆਪਣੇ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੰਦੇ ਹਨ। ਉਹ ਤਾਂ ਮੂੰਹ ਵੀ ਨਹੀਂ ਧੋਂਦੇ, ਪਹਿਲਾਂ ਉੱਠਦਿਆਂ ਸਾਰ ਹੀ ਆਪਣੇ ਕੰਮ ਧੰਦੇ ਕਰਨ ਵਿੱਚ ਰੁੱਝ ਜਾਂਦੇ ਹਨ।
ਕੁਝ ਲੋਕ ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਇਸ਼ਨਾਨ ਕਰਦੇ ਹਨ, ਪਾਠ ਪੂਜਾ ਕਰਦੇ ਹਨ, ਫਿਰ ਉਸ ਤੋਂ ਬਾਅਦ ਆਪਣੇ ਕੰਮ ਧੰਦਿਆਂ ਨੂੰ ਹੱਥ ਪਾਉਂਦੇ ਹਨ। ਤੇ ਕੁਝ ਲੋਕ ਸਵੇਰੇ ਉੱਠਦਿਆਂ ਸਾਰ ਪਹਿਲਾਂ ਸਰੀਰ ਦੇ ਲਈ ਸਮਾਂ ਕੱਢਦੇ ਹਨ, ਭਾਵ ਕਿ ਸੈਰ ਜਾਂ ਕਸਰਤ ਕਰਦੇ ਹਨ, ਫਿਰ ਉਸ ਤੋਂ ਬਾਅਦ ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਕਰਨਾ ਸ਼ੁਰੂ ਕਰ ਦਿੰਦੇ ਹਨ। ਸਾਧ ਸੰਗਤ ਜੀ, ਕੰਮ ਧੰਦੇ ਕਰਨੇ ਤਾਂ ਸਾਰੇ ਹੀ ਸਾਡੇ ਲਈ ਬੜੇ ਜ਼ਰੂਰੀ ਹਨ, ਕਿਉਂਕਿ ਦੁਨਿਆਵੀ ਹਨ, ਜ਼ਰੂਰ ਕਰਨੇ ਵੀ ਪੈਣੇ ਹਨ, ਕਿਉਂਕਿ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਜੋ ਜ਼ਿੰਮੇਵਾਰੀਆਂ ਬਖਸ਼ੀਆਂ ਹਨ, ਉਹ ਵੀ ਸਾਨੂੰ ਫਿਰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣੀਆਂ ਚਾਹੀਦੀਆਂ ਹਨ। ਜੇ ਅਸੀਂ ਉਹਨਾਂ ਵੱਲੋਂ ਦਿੱਤੀਆਂ ਹੋਈਆਂ ਇਹ ਜ਼ਿੰਮੇਵਾਰੀਆਂ, ਆਪਣੇ ਹਿੱਸੇ ਦੇ ਕੰਮ ਸਹੀ ਤਰੀਕੇ ਨਾਲ ਕਰਾਂਗੇ ਤਾਂ ਸਾਨੂੰ ਸਾਰਿਆਂ ਪਾਸਿਆਂ ਤੋਂ ਇੱਜ਼ਤ, ਮਾਣ ਤੇ ਸੁੱਖ ਮਿਲ ਜਾਵੇਗਾ। ਇਸ ਕਰਕੇ ਸਾਰੇ ਹੀ ਕੰਮ ਧੰਦੇ ਕਰਨੇ ਹਨ, ਭਾਵੇਂ ਤੁਹਾਡੇ ਪਰਿਵਾਰਕ ਕੰਮ ਧੰਦੇ ਹਨ ਤੇ ਭਾਵੇਂ ਸੰਸਾਰਿਕ ਕੰਮ ਧੰਦੇ ਹਨ, ਉਹ ਕਾਰੋਬਾਰ ਦੇ ਨਾਲ ਸੰਬੰਧਿਤ ਹਨ ਤੇ ਸਾਰੇ ਹੀ ਕਰਨੇ ਵੀ ਹਨ। ਪਰ ਸਭ ਤੋਂ ਪਹਿਲਾਂ ਉਸ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਬੜਾ ਹੀ ਜ਼ਰੂਰੀ ਹੈ। ਮਹਾਂਪੁਰਖ ਜੀ ਆਖਦੇ ਹਨ ਕਿ ਜਦੋਂ ਵੀ ਸਵੇਰੇ ਉੱਠਦੇ ਹਾਂ, ਉੱਠਦਿਆਂ ਸਾਰ ਹੀ ਪਹਿਲਾਂ ਸਾਡੀ ਰਸਨਾ ਤੇ ਸਾਡੀ ਜੀਭ ਤੇ ਪਰਮਾਤਮਾ ਜੀ ਦਾ ਨਾਮ ਹੋਣਾ ਚਾਹੀਦਾ ਹੈ। ਉੱਠਦਿਆਂ ਸਾਰ ਹੀ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਫਿਰ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੈ, ਜੋ ਕਿ ਸਾਡੇ ਲਈ ਬੜਾ ਹੀ ਜ਼ਰੂਰੀ ਹੈ। ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਸਾਰੇ ਹੀ ਪਰਮਾਤਮਾ ਦਾ ਨਾਮ ਜਪਦੇ ਹਾਂ, ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਤਾਂ ਸਾਡਾ ਮਨ ਸਵੇਰੇ ਸਵੇਰੇ ਹੀ ਇੱਕ ਪੋਜ਼ੀਟਿਵ ਊਰਜਾ, ਐਨਰਜੀ ਦੇ ਨਾਲ ਭਰ ਜਾਂਦਾ ਹੈ। ਇਹਦੇ ਅੰਦਰ ਫਿਰ ਇੱਕ ਤਾਕਤ ਆ ਜਾਂਦੀ ਹੈ, ਮਨ ਸਾਰਾ ਦਿਨ ਸ਼ਾਂਤ ਰਹਿੰਦਾ ਹੈ। ਜਦੋਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਸਾਡਾ ਮਨ ਇੱਕ ਰੱਜੀ ਹੋਈ ਰੂਹ ਬਣ ਜਾਂਦਾ ਹੈ, ਭਾਵ ਕਿ ਸਾਡੇ ਅੰਦਰ ਸਬਰ ਸੰਤੋਖ ਹੁੰਦਾ ਹੈ। ਪਰਮਾਤਮਾ ਜੀ ਦੇ ਵੱਲੋਂ ਦਿੱਤੀ ਹੋਈ ਦਾਤ ਦਾ ਸਾਨੂੰ ਸ਼ੁਕਰਾਨਾ ਕਰਦੇ ਹੀ ਰਹਿਣਾ ਚਾਹੀਦਾ ਹੈ। ਸ਼ੁਰੂਆਤ ਪਹਿਲਾਂ ਬੀਤੀ ਸੋਹਣੀ ਰਾਤ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰ ਕਰੋ। ਵਾਹਿਗੁਰੂ ਜੀ, ਤੁਹਾਡੀ ਕਿਰਪਾ ਦੇ ਨਾਲ ਪੂਰੀ ਰਾਤ ਬੜੀ ਸੋਹਣੀ ਤੇ ਸੁੱਖਾਂ ਦੀ ਬਤੀਤ ਹੋਈ ਹੈ। ਆਪ ਜੀ ਦਾ ਧੰਨਵਾਦ। ਆਪ ਜੀ ਦੀ ਕਿਰਪਾ ਦੇ ਨਾਲ ਮੇਰੀ ਜ਼ਿੰਦਗੀ ਵਿੱਚ ਇੱਕ ਸੋਹਣਾ ਦਿਨ ਚੜ੍ਹਿਆ ਹੈ। ਆਪ ਜੀ ਨੇ ਮੈਨੂੰ ਇਹ ਨਵਾਂ ਮੌਕਾ ਦਿੱਤਾ ਹੈ ਦੁਨੀਆ ਵੇਖਣ ਦਾ, ਆਪਣੀ ਜ਼ਿੰਦਗੀ ਵਿੱਚ ਸੁਧਾਰ ਕਰਨ ਦਾ, ਕੁਝ ਕਰਨ ਦਾ। ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਫਿਰ ਆਪਣੇ ਇਸ ਸੋਹਣੇ ਸਰੀਰ ਉੱਤੇ ਉਹਦੇ ਲਈ ਵੀ ਪਰਮਾਤਮਾ ਜੀ ਦਾ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ, ਆਪ ਜੀ ਦੀ ਕਿਰਪਾ ਦੇ ਨਾਲ ਮੈਨੂੰ ਸੋਹਣਾ ਤੇ ਤੰਦਰੁਸਤ ਸਰੀਰ ਮਿਲਿਆ ਹੈ। ਮੇਰੇ ਅੰਗ ਪੈਰ ਸਹੀ ਸਲਾਮਤ ਕੰਮ ਕਰ ਰਹੇ ਹਨ। ਆਪ ਜੀ ਦਾ ਧੰਨਵਾਦ। ਫਿਰ ਦਿੱਤੀਆਂ ਹੋਈਆਂ ਦਾਤਾਂ ਦੇ ਲਈ, ਘਰ ਪਰਿਵਾਰ, ਕਾਰੋਬਾਰ ਦੇ ਲਈ, ਹਰ ਇੱਕ ਚੀਜ਼ ਦੇ ਲਈ ਸ਼ੁਕਰਾਨਾ ਕਰਿਆ ਕਰੋ। ਫਿਰ ਉਸ ਤੋਂ ਬਾਅਦ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਸਕਦੇ ਹਾਂ। ਕੁਝ ਸਮਾਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਨਾਲ ਹੀ ਕਰਨੇ ਹਨ।
ਕਿਉਂਕਿ ਅੰਮ੍ਰਿਤ ਵੇਲੇ ਦਾ ਸਮਾਂ ਇਹ ਉਹ ਸਮਾਂ ਹੈ ਜਦੋਂ ਪਰਮਾਤਮਾ ਜੀ ਦੀ ਯਾਦ ਦਾ ਵੇਲਾ ਹੁੰਦਾ ਹੈ, ਉਹਨਾਂ ਦੀ ਭਜਨ ਬੰਦਗੀ ਦਾ ਸਮਾਂ ਹੁੰਦਾ ਹੈ। ਜੋ ਮਨੁੱਖ ਇਮਾਨਦਾਰੀ ਦੇ ਨਾਲ ਇਹ ਸਮਾਂ ਆਪਣੇ ਗੁਰੂ ਚਰਨਾਂ ਦੇ ਵਿੱਚ ਭੇਂਟ ਕਰ ਦਿੰਦੇ ਹਨ, ਉਹ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬੜੇ ਪਿਆਰੇ ਲੱਗਦੇ ਹਨ। ਤਾਂ ਫਿਰ ਆਪਾਂ ਵੀ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਬਣਨਾ ਹੈ। ਵੈਸੇ ਤਾਂ ਮਹਾਂਪੁਰਖ ਜੀ ਆਖ ਦਿੰਦੇ ਹਨ ਕਿ ਸਵੇਰ ਦੇ 2.5-3 ਘੰਟੇ ਗੁਰੂ ਦੇ ਲੇਖੇ ਸਾਨੂੰ ਲਾਉਣੇ ਚਾਹੀਦੇ ਹਨ, ਪਰ ਜੇਕਰ ਕੋਈ ਵੀ ਭੈਣ ਭਰਾ ਦੇ ਲਈ ਆਪਣੇ ਘਰ ਪਰਿਵਾਰ ਦੇ ਲਈ ਦੁਨਿਆਵੀ ਕੰਮਾਂ ਧੰਦਿਆਂ ਦੇ ਲਈ ਸਵੇਰੇ ਕਰਨੇ ਕੰਮ ਧੰਦੇ ਜ਼ਰੂਰੀ ਹਨ, ਤਾਂ ਉਹ ਕੁਝ ਸਮਾਂ ਪਰਮਾਤਮਾ ਜੀ ਦੇ ਚਰਨਾਂ ਵਿੱਚ ਭੇਂਟ ਕਰਕੇ ਆਪਣੀ ਯਾਦ ਨੂੰ ਤਾਜ਼ਾ ਕਰ ਸਕਦੇ ਹਨ। ਉਹਨਾਂ ਦੇ ਨਾਮ ਦਾ ਸਿਮਰਨ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਕਰਨਾ ਚਾਹੋ ਕਰ ਸਕਦੇ ਹੋ, ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਸਕਦੇ ਹੋ। ਕੁਝ ਲੋਕ ਨਾਮ ਸਿਮਰਨ ਕਰਦੇ ਹਨ, ਕੋਈ ਲੋਕ ਪਾਠ ਕਰਦੇ ਹਨ, ਕਈ ਲੋਕ ਸਵੇਰੇ ਸਵੇਰ ਗੁਰੂ ਘਰੇ ਜਾਂਦੇ ਹਨ। ਜਿਵੇਂ ਹੀ ਤੁਸੀਂ ਹਾਜ਼ਰੀ ਲਗਵਾਉਂਦੇ ਹੋ, ਪਰਮਾਤਮਾ ਜੀ ਨੂੰ ਕਬੂਲ ਹੋ ਜਾਵੇਗੀ। ਤੇ ਕਈ ਲੋਕ ਗੁਰੂ ਘਰੇ ਜਾਂ ਆਪਣੇ ਘਰ ਵਿੱਚ ਹੀ ਪਰਮਾਤਮਾ ਜੀ ਦਾ ਨਾਮ ਲੈਣ ਤੋਂ ਬਾਅਦ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੰਦੇ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਬੜਾ ਸੋਹਣਾ ਤਰੀਕਾ ਦੱਸਿਆ ਹੈ ਕਿ ਗ੍ਰਹਿਸਥ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਵਾਹਿਗੁਰੂ ਜੀ ਅਸੀਂ ਆਖ ਸਕਦੇ ਹਾਂ। ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਓ, ਨਾਲ ਨਾਲ ਨਾਮ ਵੀ ਜਪ ਕੇ ਆਪਣਾ ਜੀਵਨ ਸਫਲਾ ਕਰੀ ਜਾਓ। ਤਾਂ ਅਸੀਂ ਸਵੇਰੇ ਸਵੇਰੇ ਹਾਜ਼ਰੀ ਤੋਂ ਬਾਅਦ ਫਿਰ ਜੋ ਵੀ ਕੰਮ ਧੰਦੇ ਕਰਨੇ ਹਨ, ਕਰਦਿਆਂ ਕਰਦਿਆਂ ਨਾਲ ਹੀ ਨਾਲ ਮਨ ਗੁਰੂ ਚਰਨਾਂ ਵਿੱਚ ਲਾ ਕੇ ਰੱਖ ਸਕਦੇ ਹਾਂ, ਰਸਨਾ ਤੇ ਪਰਮਾਤਮਾ ਜੀ ਦਾ ਨਾਮ ਜਪ ਸਕਦੇ ਹਾਂ। ਹੱਥ ਕੰਮ ਕਰਨ ਦੇ ਲਈ ਸਾਨੂੰ ਪਰਮਾਤਮਾ ਨੇ ਦਿੱਤੇ ਹਨ। ਸਾਡੇ ਮਨ ਵਿੱਚ ਸਾਡੀ ਰਸਨਾ ਤੇ ਪਰਮਾਤਮਾ ਜੀ ਦਾ ਨਾਮ ਹੋਵੇ। ਵਾਹਿਗੁਰੂ ਵਾਹਿਗੁਰੂ ਕਰਦਿਆਂ ਹੀ ਕੰਮ ਧੰਦੇ ਕਰਦੇ ਰਹਿਣਾ ਹੈ। ਇੱਕ ਕੰਮ ਦੇ ਵਿੱਚ ਤੁਹਾਡੇ ਫਿਰ ਰੋਜ਼ ਹੀ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ ਤੇ ਸ਼ੁਕਰਾਨਾ ਕਰਦੇ ਹਾਂ, ਸਾਡਾ ਮਨ ਫਿਰ ਸ਼ਾਂਤ ਹੋ ਜਾਂਦਾ ਹੈ, ਸਾਡਾ ਮਨ ਖੁਸ਼ ਹੋ ਜਾਂਦਾ ਹੈ, ਸਾਡਾ ਮਨ ਸਬਰ ਸੰਤੋਖ ਦੇ ਨਾਲ ਭਰ ਜਾਂਦਾ ਹੈ। ਹਰ ਇੱਕ ਕੰਮ ਦੇ ਵਿੱਚ ਕਾਮਯਾਬੀ ਜ਼ਰੂਰ ਮਿਲ ਜਾਂਦੀ ਹੈ। ਸਾਡਾ ਮਨ ਸ਼ਾਂਤ ਹੋਣਾ ਤੇ ਖੁਸ਼ ਹੋਣਾ ਬੜਾ ਜ਼ਰੂਰੀ ਹੈ। ਸਵੇਰੇ ਉੱਠਦਿਆਂ ਸਾਰ ਹੀ ਮਨ ਦੀ ਖੁਰਾਕ ਇਹਨੂੰ ਦੇਣੀ ਚਾਹੀਦੀ ਹੈ, ਫਿਰ ਪੂਰਾ ਦਿਨ ਸ਼ਾਂਤ ਰਹੇਗਾ, ਖੁਸ਼ ਰਹੇਗਾ। ਹਰ ਇੱਕ ਕੰਮ ਨੂੰ ਮਨ ਲਾ ਕੇ ਕਰਨਾ ਹੈ, ਇਮਾਨਦਾਰੀ ਨਾਲ ਕਰਨਾ ਹੈ, ਕਿਉਂਕਿ ਜਿਸ ਬੰਦੇ ਦਾ ਮਨ ਖੁਸ਼ ਹੋਵੇ ਉਹ ਹਰ ਇੱਕ ਕੰਮ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਕਰ ਲੈਂਦਾ ਹੈ। ਇਹ ਨੁਕਤਾ ਤੁਸੀਂ ਕੱਲ੍ਹ ਤੋਂ ਹੀ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਵੇਖ ਲੈਣਾ ਹੈ। ਸਵੇਰੇ ਉੱਠਦਿਆਂ ਸਾਰ ਹੀ ਪਹਿਲਾਂ ਨਾਮ ਜਪੋ, ਮਾਲਕ ਦਾ ਸ਼ੁਕਰਾਨਾ ਕਰੋ, ਇਸ਼ਨਾਨ ਕਰਕੇ gurbani ਦਾ ਜਾਪ ਕਰੋ ਤੇ ਨਾਲ ਹੀ ਨਾਲ ਫਿਰ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਦਿਓ। ਤੇ ਕੰਮ ਧੰਦੇ ਕਰਦਿਆਂ ਵੀ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਜਾਪ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹ ਰਿਹਾ, ਗਲਤ ਹੋਈ ਜਾਂਦਾ ਹੈ ਜਾਂ ਮਾੜਾ ਕੰਮ ਤੁਹਾਡੇ ਕੋਲੋਂ ਕੋਈ ਹੋ ਜਾਂਦਾ ਹੈ, ਤਾਂ ਪਰਮਾਤਮਾ ਜੀ ਦੇ ਕੋਲੋਂ ਹੀ ਮਾਫੀ ਮੰਗਣੀ ਹੈ।
ਕਿਉਂਕਿ ਇਹ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਸਾਨੂੰ ਫਲ ਮਿਲਦਾ ਹੈ। ਪਰਮਾਤਮਾ ਨਾਲ ਗਿਲੇ ਸ਼ਿਕਵੇ ਨਹੀਂ ਕਰਨੇ। ਜੋ ਕੰਮ ਕਰਕੇ ਅਸੀਂ ਆਪਣੇ ਕਰਮ ਬਣਾਉਂਦੇ ਹਾਂ, ਉਹ ਕਰਮਾਂ ਦੇ ਹਿਸਾਬ ਨਾਲ ਸਾਡੀ ਕਿਸਮਤ ਤਿਆਰ ਹੋ ਜਾਂਦੀ ਹੈ। ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਸੋਹਣੇ ਸੋਹਣੇ ਹੀ ਕਰਮ ਕਰਨੇ ਹਨ, ਆਪਣੀ ਕਿਸਮਤ ਨੂੰ ਸੋਹਣਾ ਬਣਾ ਸਕਦੇ ਹਾਂ। ਫਿਰ ਅੱਜ ਤੋਂ ਹੀ ਸ਼ੁਰੂਆਤ ਕਰੀਏ ਤੇ ਤਾਰਿਆਂ ਦੀ ਸ਼ਾਮ ਨਾਲ ਅੰਮ੍ਰਿਤ ਵੇਲੇ ਉੱਠ ਕੇ ਮਹਾਂਪੁਰਖਾਂ ਦੇ ਨਾਲ ਜੁੜ ਜਾਈਏ। ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਤੇ ਨਿੱਘੀ ਗੋਦ ਦਾ ਨਿੱਘ ਮਾਣ ਲਈਏ। ਜਿਵੇਂ ਮਾਂ-ਬਾਪ ਨੂੰ ਬੱਚੇ ਪਿਆਰੇ ਹੁੰਦੇ ਹਨ, ਉਵੇਂ ਹੀ ਪਰਮਾਤਮਾ ਜੀ ਨੂੰ ਅਸੀਂ ਵੀ ਪਿਆਰੇ ਲੱਗਾਂਗੇ ਜਦੋਂ ਅਸੀਂ ਉਹਨਾਂ ਦੀ ਯਾਦ ਵਿੱਚ ਜੁੜ ਜਾਵਾਂਗੇ। ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਦਾ ਨਾਮ ਜਪਦਿਆਂ ਹੀ ਸੌਣਾ ਹੈ। ਰਾਤ ਸੌਣ ਵੇਲੇ ਜੋ ਵੀ ਵਿਚਾਰ ਹਨ, ਜੋ ਵੀ ਵਿਸ਼ੇ ਵਿਕਾਰ ਹਨ, ਉਹਨਾਂ ਨੂੰ ਆਪਣੇ ਤੋਂ ਦੂਰ ਕਰ ਦੇਣਾ ਹੈ। ਸਿਰਫ ਪਰਮਾਤਮਾ ਜੀ ਦੀ ਯਾਦ ਵਿੱਚ ਸੌਣਾ ਹੈ ਤੇ ਪਰਮਾਤਮਾ ਜੀ ਦੇ ਕੋਲੋਂ ਹਮੇਸ਼ਾ ਹੀ ਅੰਮ੍ਰਿਤ ਵੇਲਾ ਮੰਗ ਕੇ ਹੀ ਸੌਣਾ ਹੈ। ਫਿਰ ਤੁਹਾਨੂੰ ਬਿਨਾਂ ਕਿਸੇ ਅਲਾਰਮ ਤੋਂ ਹੀ ਜਾਗ ਆ ਜਾਵੇਗੀ, ਭਾਵ ਕਿ ਪਰਮਾਤਮਾ ਜੀ ਤੁਹਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ ਦੇਣਗੇ। ਤੁਹਾਡੇ ਲਈ ਸਵੇਰੇ ਉੱਠਣਾ ਆਸਾਨ ਹੋ ਜਾਵੇਗਾ। 21 ਦਿਨ ਲਗਾਤਾਰ ਇਹ ਸਾਰੇ ਹੀ ਬਦਲਾਵ ਕਰਕੇ ਜ਼ਰੂਰ ਵੇਖ ਲਓ, ਤੁਹਾਡੀ ਜ਼ਿੰਦਗੀ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਵੇਗਾ। ਯਕੀਨ ਕਰਕੇ ਜਾਣਿਓ, ਪਰਮਾਤਮਾ ਜੀ ਦੀ ਕਿਰਪਾ ਤੁਹਾਨੂੰ ਹਾਸਿਲ ਹੋ ਜਾਵੇਗੀ, ਕਿਉਂਕਿ ਨਿੱਕੀ ਨਿੱਕੀ ਗੱਲ ਤੇ ਜੋ ਕਿ ਵੱਸ ਤੋਂ ਕਿਸੇ ਵੇਲੇ ਬਾਹਰ ਹੋ ਜਾਂਦੀ ਹੈ ਤੇ ਅਸੀਂ ਚਿੰਤਾਗ੍ਰਸਤ ਹੋ ਜਾਂਦੇ ਹਾਂ, ਉਹੋ ਜਿਹੀਆਂ ਪਰੇਸ਼ਾਨੀਆਂ ਤੋਂ ਵੀ ਸਾਨੂੰ ਪਰਮਾਤਮਾ ਜੀ ਨੇ ਹੀ ਦੂਰ ਕਰਨਾ ਹੈ, ਕਿਉਂਕਿ ਸਭ ਕੁਝ ਵਸਿਆ ਹੈ ਇਨਸਾਨ ਦੇ ਮਨ ਦੇ ਅੰਦਰ। ਜੇਕਰ ਮਨ ਦੇ ਵਿੱਚ ਹੀ ਪਰਮਾਤਮਾ ਜੀ ਵਸ ਗਏ ਤਾਂ ਫਿਰ ਤੁਹਾਡੀ ਜ਼ਿੰਦਗੀ ਵਿੱਚ ਚਿੰਤਾ ਤੇ ਪਰੇਸ਼ਾਨੀਆਂ ਦੇ ਲਈ ਕੋਈ ਵੀ ਜਗ੍ਹਾ ਨਹੀਂ ਰਹਿ ਜਾਣੀ। ਸੋ ਸਾਧ ਸੰਗਤ ਜੀ, ਅੱਜ ਰਾਤ ਸੌਣ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਦਾ ਨਾਮ ਜਪ ਕੇ ਹੀ ਸੌਣਾ ਹੈ। ਉੱਠਦਿਆਂ ਸਾਰ ਵੀ ਵਾਹਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਨਾ ਹੈ ਤੇ ਗੁਰਮੰਤਰ ਜਾਂ moolmantar da jaap ਉੱਠਦਿਆਂ ਸਾਰ ਜ਼ਰੂਰ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।